ਲਓ ਜੀ, ਆ ਨਵਾਂ ਡਰਾਮਾ ਸ਼ੁਰੂ ਹੋ ਗਿਆ। ਹੁਣ ਰਾਹੁਲ ਗਾਂਧੀ ਤੇ 2 ਥਾਵਾਂ ਤੇ 2 ਪਰਚੇ ਬੀਜੇਪੀ ਨੇ ਕਰਾ ਦਿੱਤੇ ਨੇ ਤੇ ਦੋਵਾਂ ਥਾਵਾਂ ਤੇ FIR ਰਾਹੁਲ ਗਾਂਧੀ ਤੇ ਦਰਜ ਹੋ ਗਈ ਹੈ। ਇੱਕ ਪਰਚਾ ਭਾਜਪਾ ਦੇ ਆਗੂ ਰਵਨੀਤ ਬਿੱਟੂ ਤੇ ਵੀ ਦਰਜ ਹੋ ਚੁੱਕਾ ਹੈ ਤੇ ਜਿਹੜੇ ਮਾਲਵਿੰਦਰ ਮਾਲੀ ਨੂੰ ਪੰਜਾਬ 'ਚ ਗ੍ਰਿਫਤਾਰ ਕੀਤਾ ਗਿਆ ਹੈ ਲੋਕ ਹੱਕਾਂ ਲਈ ਬੋਲਣ ਕਰਕੇ, ਉਹਨੇ ਜੇਲ੍ਹ 'ਚ ਜਾਣ ਤੋਂ ਬਾਅਦ ਜ਼ਮਾਨਤ ਲੈਣ ਤੋਂ ਨਾ ਕਰਤੀ ਹੈ। ਉਹ ਕਹਿੰਦਾ ਕਿ ਮੈਂ ਕੋਈ ਗੁਨਾਹ ਨਹੀਂ ਕੀਤਾ, ਮੈਂ ਪਰਚਾ ਰੱਦ ਕਰਾਉਣਾ ਹੈ, ਜ਼ਮਾਨਤ ਨਹੀਂ ਕਰਾਉਣੀ। ਪੂਰੀ ਗੱਲ ਤੁਹਾਨੂੰ ਦੱਸਦੇ ਹਾਂ, ਚਾਰੇ ਮੁੱਦਿਆਂ ਤੇ ਗੱਲ ਕਰਦੇ ਹਾਂ, ਗੌਰ ਨਾਲ ਸੁਣਿਓ। ਵੇਖੋ ਜੀ, ਰਾਹੁਲ ਗਾਂਧੀ ਦੇ ਉੱਪਰ 2 ਪਰਚੇ ਦਰਜ ਕਰਾਏ ਨੇ ਭਾਜਪਾ ਨੇ, ਇੱਕ ਰਾਜਸਥਾਨ ਦੇ ਵਿੱਚ ਤੇ ਦੂਜਾ ਛੱਤੀਸਗੜ੍ਹ ਦੇ ਵਿੱਚ। ਰਾਜਸਥਾਨ ਦੇ ਟੌਂਕ ਦੇ ਵਿੱਚ ਪਰਚਾ ਦਰਜ ਕਰਾਇਆ ਰਾਹੁਲ ਗਾਂਧੀ ਤੇ, ਤੇ ਛੱਤੀਸਗੜ੍ਹ ਦੇ ਰਾਏਪੁਰ ਦੇ ਦੁਰਗ ਦੇ ਵਿੱਚ ਪਰਚਾ ਦਰਜ ਕਰਾਇਆ ਰਾਹੁਲ ਗਾਂਧੀ ਤੇ। ਔਰ ਦੱਸਿਆ ਜਾ ਰਿਹਾ ਕਿ ਪਰਚੇ ਦੋਵੇਂ ਭਾਜਪਾ ਦੇ ਆਗੂਆਂ ਨੇ ਕਰਾਏ ਨੇ ਤੇ ਭਾਜਪਾ ਦੇ ਆਗੂ ਅਜੀਤ ਸਿੰਘ ਨੇ ਰਾਹੁਲ ਗਾਂਧੀ ਦੇ ਉੱਪਰ ਸਿੱਧਾ ਪਰਚਾ ਇੱਥੇ ਕਰਾਇਆ। ਔਰ ਦੋਸ਼ ਇਹ ਲਾਏ ਨੇ ਰਾਹੁਲ ਗਾਂਧੀ ਤੇ, ਕਹਿੰਦੇ ਜੀ ਜਦੋਂ ਰਾਹੁਲ ਗਾਂਧੀ ਅਮਰੀਕਾ ਗਿਆ ਸੀਗਾ, ਉੱਥੇ ਜਾ ਕੇ ਤੇ ਇਹਨੇ ਦਲਿਤਾਂ ਦੇ ਵਿਰੁੱਧ ਬੋਲਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਤੇ ਵੱਡੇ ਸਵਾਲ ਉਠਾਏ ਨੇ, ਉਹਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਦੇਖੋ, ਹੈਰਾਨਗੀ ਦੀ ਗੱਲ ਪਹਿਲੀ ਤਾਂ ਇਹ ਦੇਖੋ, ਰਾਹੁਲ ਗਾਂਧੀ ਦੀ ਪਾਰਟੀ ਵੀ ਭਾਵੇਂ ਅੱਜ ਤੱਕ ਕੁਝ ਨਹੀਂ ਕਰ ਸਕੀ, ਉਹਦੀ ਸੋਚ ਨੀਤੀਆਂ ਨਾਲ ਮੈਂ ਸਹਿਮਤ ਨਹੀਂ, ਪਰ ਇਹ ਕਿੱਡੀਆਂ ਹਾਸੋਹੀਣੀਆਂ ਗੱਲਾਂ ਤੇ ਬੀਜੇਪੀ ਉਤਰ ਆਈ ਹੈ, ਕਿੱਡੀਆਂ ਛੋਟੀਆਂ ਹਰਕਤਾਂ ਤੇ ਉਤਰ ਆਈ ਹੈ। ਪਹਿਲਾਂ ਤਾਂ ਬੀਜੇਪੀ ਨੇ ਰੌਲਾ ਇਹ ਪਾਇਆ ਵੀ ਰਾਹੁਲ ਗਾਂਧੀ ਨੇ ਅਮਰੀਕਾ ਜਾ ਕੇ ਸਿੱਖਾਂ ਦੇ ਖਿਲਾਫ ਬਹੁਤ ਗਲਤ ਬੋਲਿਆ, ਜਦੋਂ ਕਿ ਪੂਰੇ ਸਿੱਖਾਂ ਨੇ ਜਦੋਂ ਉਹਨੂੰ ਸੁਣਿਆ ਤਾਂ ਲਗਭਗ ਸਾਰੇ ਹੀ ਸਿੱਖ ਕਹਿੰਦੇ ਵੀ ਇਹ ਤਾਂ ਸਾਡੇ ਹੱਕ 'ਚ ਬੋਲਿਆ, ਇਹ ਤਾਂ ਗਲਤ ਬੋਲਿਆ ਨਹੀਂ। ਪਰ ਬੀਜੇਪੀ ਉੱਪਰ ਉੱਪਰ ਅੱਡੀਆਂ ਚੁੱਕ ਚੁੱਕ ਜ਼ੋਰ ਲਾਉਂਦੀ ਰਹੀ ਵੀ ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ ਬੋਲਿਆ। ਦੂਜੇ ਨੰਬਰ ਤੇ ਭਾਰਤ ਦੇ ਵਿੱਚ ਕਿਤੇ ਵੀ ਹੋਰ ਦਲਿਤਾਂ ਨੇ ਇਹ ਨਹੀਂ ਕਿਹਾ ਵੀ ਰਾਹੁਲ ਗਾਂਧੀ ਨੇ ਸਾਡੇ ਖਿਲਾਫ ਅਮਰੀਕਾ 'ਚ ਬੋਲਿਆ ਜਾਂ ਰਾਹੁਲ ਗਾਂਧੀ ਦੇ ਉੱਪਰ ਸਾਨੂੰ ਕੋਈ ਇਤਰਾਜ਼ ਹੈ, ਤੇ ਬੀਜੇਪੀ ਦੇ ਆਗੂਆਂ ਨੂੰ ਐ ਲੱਗੀ ਜਾਂਦਾ ਵੀ ਉਹਨੇ ਦਲਿਤਾਂ ਦੇ ਖਿਲਾਫ ਬੋਲਿਆ। ਤੀਜੇ ਨੰਬਰ ਤੇ ਜਿਹੜਾ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਣ ਦੀ ਗੱਲ ਬੀਜੇਪੀ ਨੇ ਕੀਤੀ ਹੈ, ਕੀ ਗੱਲ ਪ੍ਰਧਾਨ ਮੰਤਰੀ ਐਸੀ ਕਿੱਡੀ ਇੱਕ ਮਤਲਬ ਮੋਦੀ ਸਾਹਿਬ ਐਸੀ ਕਿੱਡੀ ਕੋਈ ਇਲਾਹੀ ਚੀਜ਼ ਹੈ ਜਿਹਦੇ ਉੱਪਰ ਸਵਾਲ ਨਹੀਂ ਖੜੇ ਕੀਤੇ ਜਾ ਸਕਦੇ ਜਾਂ ਬੋਲਿਆ ਨਹੀਂ ਜਾ ਸਕਦਾ? ਸਰਕਾਰਾਂ ਤੇ ਮੰਤਰੀਆਂ ਤੇ ਸਵਾਲ ਉਠਾਉਣ ਦੀ, ਬੋਲਣ ਦੀ, ਉਹਨਾਂ ਦੀਆਂ ਗਲਤੀਆਂ ਕੱਢਣ ਦੀ, ਆਲੋਚਨਾ ਕਰਨ ਦੀ ਆਜ਼ਾਦੀ ਸੰਵਿਧਾਨ ਦਿੰਦਾ ਹੈ, ਕਾਨੂੰਨ ਦਿੰਦਾ ਹੈ। ਤਾਂ ਫਿਰ ਬੀਜੇਪੀ ਕਿਸ ਹਿਸਾਬ ਨਾਲ ਪਰਚਾ ਦਰਜ ਕਰਾ ਰਹੀ ਹੈ, ਇਹ ਤਾਂ ਅਜੇ ਨਹੀਂ ਪਤਾ, ਪਰ ਬੀਜੇਪੀ ਬਹੁਤ ਛੋਟੀਆਂ ਹਰਕਤਾਂ ਤੇ ਉਤਰੀ ਹੋਈ ਆ ਔਰ ਮੂੰਹ ਦੀ ਖਾਣੀ ਪੈਣੀ। ਅਸਲ ਦੇ ਵਿੱਚ ਚੱਕਰ ਇਹ ਆ ਵੀ ਬੀਜੇਪੀ ਦੀ ਹਾਲਤ ਬਹੁਤ ਮਾੜੀ ਹੋ ਰਹੀ ਆ, ਪਤਲੀ ਹੋ ਰਹੀ ਹੈ।
ਲਗਾਤਾਰ ਬੀਜੇਪੀ ਦਾ ਗ੍ਰਾਫ ਡਿੱਗਦਾ ਜਾ ਰਿਹਾ ਤੇ ਬੀਜੇਪੀ ਹੁਣ ਐਦਾਂ ਦੀਆਂ ਹਰਕਤਾਂ ਕਰਕੇ ਤੇ ਉਹਨੂੰ ਇੰਜ ਲੱਗਦਾ ਵੀ ਸ਼ਾਇਦ ਅਸੀਂ ਲੋਕਾਂ 'ਚ ਕੋਈ ਜੜ੍ਹਾਂ ਲਾ ਜਾਈਏ ਆਉਣ ਵਾਲੇ ਟਾਈਮ 'ਚ, ਪਰ ਹੁਣ ਜੜ੍ਹ ਪੱਟੀ ਜਾਣੀ ਹੈ। ਮੁਸ਼ਕਲ ਹੈ, ਸਥਿਤੀ ਬੀਜੇਪੀ ਦੇ ਉਲਟ ਬਣ ਚੁੱਕੀ ਹੈ। ਵੇਖੋ, ਰਾਹੁਲ ਗਾਂਧੀ ਹੋਰੀ ਜੇ ਰਾਜ 'ਚ ਆ ਵੀ ਜਾਣ ਤਾਂ ਕਰਨਾ ਉਹਨਾਂ ਨੇ ਵੀ ਪਹਿਲਾਂ ਵਾਂਗ ਹੀ ਹੈ, ਪਰ ਬੀਜੇਪੀ ਦੇ ਤਰੀਕਿਆਂ ਨਾਲ ਹੁਣ ਲੋਕ ਸਹਿਮਤ ਨਹੀਂ ਰਹੇ। ਬੀਜੇਪੀ ਚਾਹੇ ਪੁੱਠੀ ਲਮਕ ਲੇ ਸਾਰੀ ਇਕੱਠੀ ਹੋ ਕੇ, ਤਾਂ ਵੀ ਲੋਕਾਂ ਨੇ ਲੱਗਦਾ ਕਿ ਬੀਜੇਪੀ ਦੀਆਂ ਗੱਲਾਂ ਤੇ ਹੁਣ ਯਕੀਨ ਨਹੀਂ ਕਰਨਾ, ਕਿਉਂਕਿ ਬਹੁਤ ਝੂਠ ਮਾਰ ਲਏ, ਬਹੁਤ ਝੂਠੇ ਵਾਅਦੇ ਕਰ ਲਏ, ਝੂਠੇ ਲਾਰੇ ਲਾ ਲਏ, ਬੁੱਧੂ ਬਣਾ ਲਿਆ। 15-15 ਲੱਖ ਖਾਤੇ 'ਚ ਪਾਉਣ ਦੇ ਨਾਂ ਤੇ ਸਰਕਾਰ ਬਣਾਈ ਸੀ ਤੇ ਲੋਕਾਂ ਦੇ ਖਾਤਿਆਂ 'ਚ ਜਿਹੜਾ 5-500 ਪਿਆ ਸੀ ਉਹ ਵੀ ਨਹੀਂ ਰਹਿ ਗਿਆ। ਇੰਨੀ ਮਹਿੰਗਾਈ ਕਰਤੀ, ਇੰਨੀ ਬੇਰੁਜ਼ਗਾਰੀ ਕਰਤੀ, ਤਾਂ ਹੁਣ ਲੋਕ ਹੋਰ ਬੁੱਧੂ ਨਹੀਂ ਮੰਨਣਗੇ। ਔਰ ਅਗਲੀ ਗੱਲ, ਜਿਹੜਾ ਮਾਲਵਿੰਦਰ ਮਾਲੀ ਹੈ, ਜਿਹਨੂੰ ਪੰਜਾਬ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਉੱਪਰ ਲੋਕਾਂ ਦੇ ਮੁੱਦੇ ਚੁੱਕਦਾ ਸੀ ਤੇ ਸਰਕਾਰ ਤੇ ਸਵਾਲ ਉਠਾਉਂਦਾ ਸੀ, ਪੰਜਾਬ ਸਰਕਾਰ ਨੇ ਉਹਨੂੰ ਗ੍ਰਿਫਤਾਰ ਕੀਤਾ, ਪੁਲਿਸ ਨੇ ਗ੍ਰਿਫਤਾਰ ਕੀਤਾ। ਤਾਂ ਚਾਰ ਚੁਫੇਰੇ ਮਾਲੀ ਦੇ ਹੱਕ ਦੇ ਵਿੱਚ ਵੱਡਾ ਰੌਲਾ ਪੈ ਗਿਆ। ਬਹੁਤ ਸਾਰੇ ਜਿਹੜੇ ਪੱਤਰਕਾਰ ਨੇ, ਬੁੱਧੀਜੀਵੀ ਨੇ, ਜਥੇਬੰਦੀਆਂ ਨੇ, ਉਹ ਮਾਲਵਿੰਦਰ ਮਾਲੀ ਦੇ ਹੱਕ 'ਚ ਉਤਰ ਆਈਆਂ ਨੇ ਔਰ ਸਾਰਿਆਂ ਦਾ ਇਹ ਕਹਿਣਾ ਕਿ ਇਹ ਜ਼ੁਬਾਨ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ। ਤੇ ਇਸ ਕਰਕੇ ਮਾਲਵਿੰਦਰ ਮਾਲੀ ਨੇ ਵੀ ਹੁਣ ਜੇਲ੍ਹ ਦੇ ਵਿੱਚੋਂ ਜ਼ਮਾਨਤ ਲੈਣ ਤੋਂ ਨਾ ਕਰਤੀ ਹੈ। ਉਹ ਕਹਿੰਦਾ ਜੇਲ੍ਹ 'ਚ ਰੱਖਣਾ ਰੱਖ ਲਓ, ਜ਼ਮਾਨਤ ਨਹੀਂ ਲੈਣੀ, ਕੇਸ ਝੂਠਾ, ਕੇਸ ਵਾਪਸ ਕਰੋ। ਤੇ ਕੇਸ ਦੇ ਵਿੱਚ ਜਿਵੇਂ ਦੱਸਿਆ ਜਾ ਰਿਹਾ ਹੈ ਵੀ ਕੁਝ ਨਹੀਂ, ਕੇਸ ਬਿਲਕੁਲ ਝੂਠਾ ਜਾਪਦਾ। ਕਿਉਂ? ਕਿਉਂਕਿ ਪੁਲਿਸ ਕੋਲ ਨਾ ਕੋਈ ਤੱਥ ਨੇ, ਨਾ ਕੋਈ ਸਬੂਤ ਨੇ, ਤੇ ਇੱਕ ਐਵੇਂ ਮਾਮੂਲੀ ਜਿਹੀ ਗੱਲ ਦਾ ਬਹਾਨਾ ਬਣਾ ਕੇ ਤੇ ਸ਼ਿਕਾਇਤ ਕਰਵਾਈ ਗਈ ਹੈ, ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਮਾਲੀ ਨੂੰ। ਤੇ ਜਿਹੜੇ ਬੰਦੇ ਨੇ ਸ਼ਿਕਾਇਤ ਮਾਲੀ ਦੇ ਖਿਲਾਫ ਕੀਤੀ ਹੈ, ਉਹ ਵੀ ਦੱਸਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਦਾ, ਝਾੜੂ ਵਾਲਿਆਂ ਦਾ ਆਪਣਾ ਹੀ ਬੰਦਾ, ਅਮਿਤ ਜੈਨ ਕਹਿੰਦੇ ਉਹਦਾ ਨਾਂ ਹੈ। ਸਵਾਲ ਤਾਂ ਇਹ ਵੀ ਉੱਠ ਰਿਹਾ ਵੀ ਉਹਨੇ ਦੋਸ਼ ਲਾਇਆ ਕਿ ਰਾਹੁਲ ਗਾਂਧੀ, ਇਹਨੇ ਮਾਲਵਿੰਦਰ ਮਾਲੀ ਨੇ ਜਿਹੜਾ ਹਿੰਦੂ ਭਾਈਚਾਰਾ ਹੈ ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਪਹਿਲੀ ਤਾਂ ਗੱਲ ਕੋਈ ਇਦਾਂ ਦੀ ਉਹ ਗੱਲ ਪੇਸ਼ ਕਰ ਨਹੀਂ ਸਕਿਆ। ਦੂਜੀ ਗੱਲ ਕਿ ਉਹ ਤਾਂ ਅਮਿਤ ਜੈਨ ਹੈ ਤੇ ਜੈਨ ਧਰਮ ਤੇ ਹਿੰਦੂ ਧਰਮ ਦਾ ਫਰਕ ਹੈ, ਤੇ ਫਿਰ ਇੱਕ ਜੈਨ ਧਰਮ ਦੇ ਬੰਦੇ ਨੂੰ ਇਸ ਮਾਲੀ ਦੀਆਂ ਗੱਲਾਂ ਜਿਹੜੀਆਂ ਉਹ ਦੱਸ ਰਿਹਾ ਹੈ, ਤਾਂ ਉਹ ਤਾਂ ਹਿੰਦੂ ਧਰਮ ਦੀਆਂ ਭਾਵਨਾਵਾਂ ਦੀ ਗੱਲ ਦਾ ਦੋਸ਼ ਲਾ ਰਿਹਾ, ਤਾਂ ਫਿਰ ਉਹਦੀਆਂ ਕਿਵੇਂ ਭੜਕੀਆਂ? ਇਹ ਉਹਨੂੰ ਸਾਬਤ ਕਰਨਾ ਪਏਗਾ। ਇਹ ਸਾਬਤ ਹੋਣਾ ਬਹੁਤ ਮੁਸ਼ਕਲ ਹੈ। ਔਰ ਇੱਕ ਚੌਥਾ ਮੁੱਦਾ ਬਹੁਤ ਭਖਿਆ, ਗੁਰਦਾਸ ਮਾਨ ਦੀ ਮਾਫੀ ਵਾਲਾ। ਪੰਜਾਬੀ ਗਾਇਕ ਗੁਰਦਾਸ ਮਾਨ ਨੇ ਕੱਲ੍ਹ ਮਾਫੀ ਮੰਗੀ ਹੈ। ਚਾਰ ਵਾਰ ਉਹਨੇ ਵੀਡੀਓ 'ਚ ਹੱਥ ਜੋੜੇ ਨੇ, ਹੱਥ ਜੋੜ ਜੋੜ ਕੇ ਮਾਫੀਆਂ ਮੰਗੀਆਂ ਨੇ ਗੁਰਦਾਸ ਮਾਨ ਨੇ, ਕੰਨਾਂ ਨੂੰ ਵੀ ਹੱਥ ਲਾਏ ਨੇ। ਔਰ ਗੁਰਦਾਸ ਮਾਨ ਕਹਿੰਦਾ ਵੀ ਮੈਨੂੰ ਮਾਫ ਕਰ ਦਿਓ। 5 ਕੁ ਸਾਲ ਪਹਿਲਾਂ ਗੁਰਦਾਸ ਮਾਨ ਨੇ ਸਟੇਜ ਤੋਂ, ਉਹਦਾ ਕੈਨੇਡਾ ਦੇ ਵਿੱਚ ਸ਼ੋਅ ਸੀ, ਉੱਥੇ ਇੱਕ ਅਜਿਹੀ ਗੱਲ ਬੋਲਤੀ ਸੀ ਜਿਹਤੇ ਰੌਲਾ ਪਿਆ ਸੀ ਤੇ ਉਸ ਤੋਂ ਬਾਅਦ ਗੁਰਦਾਸ ਮਾਨ ਦਾ ਵਿਰੋਧ ਕੁਝ ਲੋਕ ਲਗਾਤਾਰ ਕਰਦੇ ਰਹੇ ਨੇ ਤੇ ਉਸ ਕਰਕੇ ਗੁਰਦਾਸ ਮਾਨ ਨੇ ਮਾਫੀ ਮੰਗੀ। ਦੇਖੋ, ਜੇ ਕੋਈ ਮੇਰੇ ਤੋਂ ਪੁੱਛੇ, ਪਹਿਲੀ ਤਾਂ ਗੱਲ ਇਹ ਕਿ ਗੁਰਦਾਸ ਮਾਨ ਵੀ ਕੋਈ ਇਲਾਹੀ ਬੰਦਾ ਤਾਂ ਹੈ ਨਹੀਂਗਾ, ਹੈ ਤਾਂ ਉਹ ਇਨਸਾਨ ਹੀ ਹੈ। ਜੇਕਰ ਮੈਂ ਤੁਸੀਂ ਕੁਝ ਗਲਤ ਬੋਲ ਸਕਦੇ ਹਾਂ ਤੇ ਫਿਰ ਗੁਰਦਾਸ ਮਾਨ ਵੀ ਬੋਲ ਹੀ ਸਕਦਾ ਹੈ। ਗੁਰਦਾਸ ਮਾਨ ਨੇ ਵੱਧ ਘੱਟ ਜੇ ਕੋਈ ਵੀ ਗੱਲ ਕੀਤੀ ਹੈ ਤਾਂ ਉਹਦੀ ਗਲਤੀ ਹੈ, ਪਰ ਮੈਨੂੰ ਲੱਗਦਾ ਜਿਨ੍ਹਾਂ ਦੇ ਮੂੰਹ ਤੇ ਗੱਲ ਗੱਲ ਨਾਲ ਭੈਣ ਦੀ ਗਾਲ ਚੜ੍ਹੀ ਹੋਵੇ, ਜਿਹੜੇ ਹਰ ਗੱਲ ਗੱਲ ਨਾਲ ਗਾਲ ਕੱਢਦੇ ਹੋਣ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ, ਐਦੂੰ ਥੱਲੇ ਗੱਲ ਹੀ ਨਾ ਕਰਦੇ ਹੋਣ, ਜੇ ਠੁੱਡਾ ਆ ਜੇ ਪੈਰ ਨੂੰ ਜਾਂਦਿਆਂ ਜਾਂਦਿਆਂ ਤੇ ਰੋੜੇ ਨੂੰ ਵੀ ਗਾਲ ਕੱਢਦੇ ਹੋਣ, ਇੱਟ ਨੂੰ ਵੀ, ਵੱਟੇ ਨੂੰ ਵੀ ਗਾਲ ਕੱਢਦੇ ਹੋਣ, ਜੇ ਉਹ ਕਹਿਣ ਵੀ ਸਾਨੂੰ ਗਾਲਾਂ ਤੋਂ ਬਹੁਤ ਇਤਰਾਜ਼ ਆ, ਤਾਂ ਫਿਰ ਇਹ ਵੀ ਇੱਕ ਹਾਸੋਹੀਣੀਆਂ ਜਿਹੀਆਂ ਗੱਲਾਂ ਨੇ। ਪਹਿਲਾਂ ਸਾਨੂੰ ਆਪ ਦਾ ਕਿਰਦਾਰ ਸੁਧਾਰ ਕੇ ਫੇਰ ਦੂਜਿਆਂ ਤੇ ਰੌਲਾ ਪਾਉਣਾ ਚਾਹੀਦਾ। ਗੁਰਦਾਸ ਮਾਨ ਨੇ ਜਿਹੜੀ ਗਲਤੀ ਕੀਤੀ ਸੀ, ਠੀਕ ਹੈ, ਉਹਨੇ ਮਾਫੀ ਮੰਗ ਲਈ, ਪਹਿਲਾਂ ਵੀ ਮੰਗੀ ਆ, ਹੁਣ ਫੇਰ ਮੰਗ ਲਈ ਆ। ਮੈਨੂੰ ਲੱਗਦਾ ਗੁਰਦਾਸ ਮਾਨ 'ਚ ਫਿਰ ਵੀ ਥੋੜ੍ਹਾ ਨਿਮਾਣਾਪਣ ਹੈਗਾ, ਭਾਵੇਂ ਉਹ ਉਧਰ ਲਾਡੀ ਸ਼ਾਹ ਦੇ ਤੇ ਉਰਾਂ ਪਰਾਂ ਡੇਰਿਆਂ ਡੂਰਿਆਂ ਦੇ ਚੱਕਰ 'ਚ ਪਿਆ ਹੋਇਆ, ਭਾਵੇਂ ਕਿ ਇਹਨਾਂ ਗੱਲਾਂ ਤੇ ਉਹਨੂੰ ਠੀਕ ਨਹੀਂ ਕਿਹਾ ਜਾ ਸਕਦਾ, ਪਰ ਫਿਰ ਵੀ ਮੈਨੂੰ ਲੱਗਦਾ ਕਿ ਗੁਰਦਾਸ ਮਾਨ 'ਚ ਕੁਝ ਨਾ ਕੁਝ ਨਿਮਾਣਾਪਣ ਹੈਗਾ ਹੀ ਆ, ਜਿਹੜਾ ਉਹ ਮਾਫੀ ਮੰਗ ਰਿਹਾ। ਨਹੀਂ ਤਾਂ ਬੰਦੇ ਦਾ ਜਿਹੜਾ ਪੱਧਰ ਹੈ, ਮਤਲਬ ਉਸ ਤੋਂ ਲੱਖ ਗੁਣਾ ਥੱਲੇ ਦੇ ਪੱਧਰ ਵਾਲੇ ਬੰਦੇ ਵੀ ਕਦੇ ਵੀ ਮਾਫੀ ਮੂਫੀ ਮੰਗਣ ਵਾਲੀ ਗੱਲ ਤੇ ਨਹੀਂ ਆਉਂਦੇ, ਚਾਹੇ ਸਭ ਕੁਝ ਰੁੜ੍ਹ ਜੇ, ਮਾਫੀ ਨਹੀਂ ਮੰਗਦੇ। ਇਹ ਨਿਮਰਤਾ ਗੁਰਦਾਸ ਮਾਨ ਨੇ ਦਿਖਾਈ ਆ, ਚੰਗਾ ਕੀਤਾ। ਹਾਂ, ਗੁਰਦਾਸ ਮਾਨ ਨੇ ਜੇ ਹੁਣ ਮਾਫੀ ਮੰਗਣੀ ਸੀ ਤਾਂ ਉਹਨੂੰ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਜੇ ਅੱਜ ਤੋਂ 4 ਸਾਲ, 5 ਸਾਲ ਪਹਿਲਾਂ ਮੰਗ ਲੈਂਦਾ ਤਾਂ ਸ਼ਾਇਦ ਇੱਥੋਂ ਤੱਕ ਮੁੱਦਾ ਜਾਂਦਾ ਹੀ ਨਾ। ਪਰ ਗੁਰਦਾਸ ਮਾਨ ਜਿਹੜੀ ਗੱਲ ਕਹਿੰਦਾ ਕਿ ਮੈਨੂੰ ਵੀ ਉਹਨਾਂ ਨੇ ਮੇਰੀ ਮਾਂ ਨੂੰ ਤੇ ਮੈਨੂੰ ਗਾਲ ਕੱਢੀ ਹੈ, ਜੇ ਭਾਈ ਗਾਲ ਉਹਨਾਂ ਨੇ ਵੀ ਕੱਢੀ ਸੀ ਅੱਗੋਂ, ਤਾਂ ਕਰਤੂਤ ਉਹਨਾਂ ਨੇ ਵੀ ਕੋਈ ਚੰਗੀ ਨਹੀਂ ਕੀਤੀ ਜਿਨ੍ਹਾਂ ਨੇ ਕੱਢੀ ਹੈ, ਜਿਨ੍ਹਾਂ ਦਾ ਗੁਰਦਾਸ ਮਾਨ ਨਾਂ ਲੈਂਦਾ। ਸੋ ਗੱਲ ਸਿੱਧੀ ਤੇ ਸਾਫ਼ ਹੈ ਕਿ ਅਸੀਂ ਆਪਣੇ ਗਰੇਬਾਨ 'ਚ ਨਾ ਮੈਂ ਝਾਕਦਾ, ਨਾ ਕੋਈ ਹੋਰ ਝਾਕਦਾ। ਅਸੀਂ ਦੂਜਿਆਂ ਨੂੰ ਸਿੱਧੇ ਕਰਨ ਤੇ ਲੱਗੇ ਹਾਂ। ਆਪਦੇ 'ਚ 36 ਵਲਵਿੰਗ ਨੇ, ਉਹਦੇ ਤੇ ਅਸੀਂ ਕਦੀ ਗੱਜ ਲਾਇਆ ਹੀ ਨਹੀਂਗਾ, ਉਹਦੇ ਤੇ ਕਦੀ ਸਾਹਲ ਅਸੀਂ ਲਾਈ ਨਹੀਂ। ਤੇਸੀ ਮਾਰ ਕੇ ਛਾਂਗਣਾ ਆਪਦਾ ਦਾੜ੍ਹਾ ਹੁੰਦਾ। ਅਸੀਂ ਆਪਦੇ ਦਾੜ੍ਹੇ ਤੋਂ ਭਾਵ ਜਿਹੜੇ ਕੰਧਾਂ 'ਚ ਛੱਡੇ ਜਾਂਦੇ ਨੇ, ਇਸ ਦਾੜ੍ਹੇ ਦੀ ਗੱਲ ਨਹੀਂ ਮੈਂ ਕਰਦਾ। ਜਿਹੜੇ ਕੰਧਾਂ ਦੇ ਵਿੱਚ ਮਿਸਤਰੀ ਛੱਡਦੇ ਨੇ, ਉਹਨੂੰ ਮਿਸਤਰੀ ਦਾੜ੍ਹਾ ਕਹਿ ਦਿੰਦੇ ਨੇ। ਤਾਂ ਉਹਨੂੰ ਪੱਧਰ ਕਰਨਾ ਅਸੀਂ ਆਪ ਕਰਨਾ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।